Prime Europe channel ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਨਿਊਜ਼ ਲੈ ਕੇ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਲਵੋ, ਕਿਉਂਕਿ ਇਸ ਨਾਲ ਜਦੋਂ ਨਵੀਂ ਵੀਡੀਓ ਅਪਲੋਡ ਹੁੰਦੀ ਆ, ਉਹਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਜਾਂਦੀ ਹੈ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ। ਸਭ ਤੋਂ ਪਹਿਲੀ ਜਿਹੜੀ ਨਿਊਜ਼ ਆ ਰਹੀ ਹੈ, ਅਮਰੀਕਾ ਤੋਂ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਦੇ ਪ੍ਰਸ਼ਾਸਨ ਦੇ ਦੌਰ ਦੇ ਵਿੱਚ ਜਿਹੜੇ ਇਲੀਗਲ ਪ੍ਰਵਾਸੀ ਹੈਗੇ ਆ, ਉਹਨਾਂ ਨੂੰ ਦੇਸ਼ ਦੇ ਵਿੱਚੋਂ ਕੱਢਣ ਦੀ ਵੀ ਜਿਹੜੀ ਪ੍ਰਕਿਰਿਆ ਤੇਜ਼ ਕਾਫੀ ਹੋ ਰਹੀ ਹੈ। ਤੇ ਇਸ ਪ੍ਰਕਿਰਿਆ ਨੂੰ ਹੋਰ ਤੇਜ਼ ਕਰਨ ਦੇ ਲਈ ਇੱਕ ਵੱਡਾ ਕ੍ਰਿਸਮਸ ਇੰਸਟੈਂਸਿਵ ਇਨਸੈਂਟਿਵ ਦਾ ਕਲੀਅਰ ਦਾ ਐਲਾਨ ਕੀਤਾ ਗਿਆ ਹੈ। ਤੇ ਇਸ ਨਵੀਂ ਨੀਤੀ ਦੇ ਤਹਿਤ ਜਿਹੜੇ ਪ੍ਰਵਾਸੀ ਸਾਲ ਦੇ ਅੰਤ ਤੱਕ ਆਪਣੀ ਮਰਜ਼ੀ ਦੇ ਨਾਲ ਅਮਰੀਕਾ ਨੂੰ ਛੱਡ ਕੇ ਆਪਣੇ ਦੇਸ਼ ਜਾਣ ਲਈ, ਯਾਨੀ ਕਿ ਸੈਲਫ ਡਿਪੋਰਟ ਹੋ ਜਾਣਗੇ, ਉਹਨਾਂ ਨੂੰ ਸਰਕਾਰ ਵੱਲੋਂ ਤਿੰਨ ਹਜ਼ਾਰ ਅਮਰੀਕੀ ਡਾਲਰ ਦਿੱਤੇ ਜਾਣਗੇ। ਕਹਿਣ ਦਾ ਭਾਵ ਹੈ ਕਿ ਉਹਨਾਂ ਨੂੰ ਦੋ ਲੱਖ ਸੱਤਰ ਹਜ਼ਾਰ ਰੁਪਏ ਜਿਹੜੇ ਦਿੱਤੇ ਜਾਣਗੇ। ਇਹ ਨਹੀਂ, ਉਹਨਾਂ ਦੀ ਘਰ ਵਾਪਸੀ ਦੀ ਟਿਕਟ ਵੀ ਪ੍ਰਸ਼ਾਸਨ ਵੱਲੋਂ ਕਰਵਾ ਕੇ ਦਿੱਤੀ ਜਾਣਗੀ। ਪ੍ਰਵਾਸੀਆਂ ਨੂੰ ਦਿੱਤੀ ਜਾਣ ਵਾਲੀ ਇਹ ਰਾਸ਼ੀ ਪਹਿਲਾਂ ਜਿਹੜੀ ਨਿਰਧਾਰਿਤ ਰਾਸ਼ੀ ਸੀ ਹਜ਼ਾਰ ਡਾਲਰ ਤੋਂ ਤਿੰਨ ਗੁਣਾ ਜ਼ਿਆਦਾ ਹੈ। ਤੇ ਇਸ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਨੇ ਸੈਲਫ ਡਿਪੋਰਟ ਹੋਣ ਵਾਲੇ ਪ੍ਰਵਾਸੀਆਂ ਲਈ ਇੱਕ ਹਜ਼ਾਰ ਡਾਲਰ ਦੀ ਰਾਸ਼ੀ ਦੇਣ ਦਾ ਐਲਾਨ ਕੀਤਾ ਸੀ। ਤੇ ਸਰਕਾਰ ਦੀ ਇਸ ਆਫਰ ਦਾ ਲਾਭ ਲੈਣ ਲਈ ਪ੍ਰਵਾਸੀਆਂ ਨੂੰ C B P home app ਦੇ ਉੱਤੇ ਵਰਤੋਂ ਕਰਕੇ ਆਪਣੀ ਜਾਣਕਾਰੀ ਉੱਥੇ ਦੇਣੀ ਪਵੇਗੀ। ਤੇ ਇਸ ਐਪ ਰਾਹੀਂ ਸੈਲਫ ਰਿਪੋਰਟ ਹੋਣ ਵਾਲਿਆਂ ਦੇ ਪੁਰਾਣੇ ਸਿਵਲ ਜਿਹੜੇ ਕੋਈ ਉਹਨਾਂ ਦੇ ਫਾਈਨ ਲੱਗੇ ਆ ਜਾਂ ਕੋਈ ਉਹਨਾਂ ਕੋਲ ਮੂਲਤਾ ਹੋਇਆ ਹੈ, ਤਾਂ ਉਹ ਵੀ ਉਹਨਾਂ ਦੇ ਮਾਫ ਕਰ ਦਿੱਤੇ ਜਾਣਗੇ, ਜੇਕਰ ਉਹ ਆਪਣੀ ਮਰਜ਼ੀ ਨਾਲ ਦੇਸ਼ ਛੱਡ ਕੇ ਵਾਪਸ ਆਪਣੇ ਦੇਸ਼ ਨੂੰ ਪਰਤਦੇ ਹਨ ਤਾਂ। ਤੇ ਇਹ ਵੀ ਕਿਹਾ ਗਿਆ ਹੈ ਕਿ ਇਹ ਸਪਸ਼ਟ ਚੇਤਾਵਨੀ ਦਿੱਤੀ ਹੈ ਕਿ ਜਿਹੜੇ ਲੋਕ ਇਸ ਨੀਤੀ ਨੂੰ ਜਾਂ ਇਸ ਪੇਸ਼ਕਸ਼ ਜਿਹੜੀ ਡੋਨਾਲਡ ਟਰੰਪ ਦੁਆਰਾ ਕੀਤੀ ਗਈ ਹੈ ਇਸ ਨੂੰ ਨਹੀਂ ਮੰਨਦੇ, ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜ਼ਬਰਦਸਤੀ ਡਿਪੋਰਟ ਵੀ ਕੀਤਾ ਜਾਵੇਗਾ ਤੇ ਉਹਨਾਂ 'ਤੇ ਅਮਰੀਕਾ ਵਾਪਸ ਆਉਣ 'ਤੇ ਹਮੇਸ਼ਾ ਲਈ ਪਾਬੰਦੀ ਲਗਾ ਦਿੱਤੀ ਜਾਵੇਗੀ। ਇੱਥੇ ਤੁਹਾਨੂੰ ਦੱਸ ਦਈਏ ਕਿ ਜਨਵਰੀ ਵੀਹ ਸੌ ਪੱਚੀ ਤੋਂ ਲੈ ਕੇ ਹੁਣ ਤੱਕ ਲਗਭਗ ਉੱਨੀ ਲੱਖ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਹੈਗੇ ਆ, ਆਪਣੀ ਇੱਛਾ ਦੇ ਨਾਲ ਦੇਸ਼ ਛੱਡ ਚੁੱਕੇ ਹਨ ਤੇ ਜਿਨ੍ਹਾਂ ਵਿੱਚੋਂ ਹਜ਼ਾਰਾਂ ਨੇ C B P home programme ਦੀ ਵਰਤੋਂ ਕੀਤੀ ਹੈ। ਤੇ ਪ੍ਰਸ਼ਾਸਨ ਦਾ ਮੰਨਣਾ ਹੈ ਕਿ ਇਹ ਕਦਮ ਦੇਸ਼ ਨਿਕਾਲੇ 'ਤੇ ਹੋਣ ਵਾਲੇ ਭਾਰੀ ਖਰਚਿਆਂ ਨੂੰ ਘਟਾਉਣ ਅਤੇ ਬਾਰਡਰ ਦੀ ਸੁਰੱਖਿਆ ਦੇ ਲਈ ਮਜ਼ਬੂਤ ਕਰਨ ਦੇ ਲਈ ਇਹ ਚੁੱਕਿਆ ਗਿਆ ਹੈ। ਤੇ ਇਸ ਤਰ੍ਹਾਂ ਹੁਣ ਅਮਰੀਕਾ ਦੇ ਵਿੱਚੋਂ ਜੇਕਰ ਜਿਹੜੇ ਇਲੀਗਲ ਤੌਰ 'ਤੇ ਲੋਕ ਰਹੇ ਹਨ ਰਹਿ ਰਹੇ ਹਨ, ਜੇਕਰ ਉਹ ਆਪਣੀ ਮਰਜ਼ੀ ਦੇ ਨਾਲ ਉੱਥੋਂ ਜਾਂਦੇ ਹਨ, ਤਾਂ ਉਹਨਾਂ ਨੂੰ ਅਮਰੀਕਨ ਸਰਕਾਰ ਵੱਲੋਂ ਤਿੰਨ ਹਜ਼ਾਰ ਡਾਲਰ, ਯਾਨੀ ਕਿ ਦੋ ਲੱਖ ਸੱਤਰ ਹਜ਼ਾਰ ਰੁਪਏ ਉਹਨਾਂ ਨੂੰ ਦਿੱਤੇ ਜਾਣਗੇ।
ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਜਿੱਥੇ ਅਮਰੀਕਾ ਦੀ ਸਰਕਾਰ ਉੱਥੋਂ ਇਲੀਗਲ ਪ੍ਰਵਾਸੀਆਂ ਨੂੰ ਕੱਢ ਰਹੀ ਹੈ, ਉੱਥੋਂ ਹੀ ਜਾਪਾਨ ਆਪਣੀ ਵਿਦੇਸ਼ ਜਿਹੜੀ ਲੇਬਰ ਪਾਲਿਸੀ ਹੈ, ਉਸ ਦੇ ਵਿੱਚ ਵੱਡੇ ਬਦਲਾਵ ਦੀ ਤਿਆਰੀ ਕਰ ਰਿਹਾ ਹੈ। ਤੇ ਜਾਪਾਨ ਸਰਕਾਰ ਨੇ ਐਲਾਨ ਕੀਤਾ ਹੈ ਕਿ ਉਹ ਆਪਣੀ ਪੁਰਾਣੀ ਟ੍ਰੇਨਿੰਗ ਸਕੀਮ ਨੂੰ ਖਤਮ ਕਰਕੇ ਜਿਹੜਾ ਵੀਹ ਸੌ ਸਤਾਈ ਵਿੱਚ ਜਿਹੜਾ EMPLOYMENT for skill development ਨਾਮ ਦਾ ਇੱਕ ਪ੍ਰੋਗਰਾਮ ਸ਼ੁਰੂ ਕਰੇਗੀ। ਤੇ ਇਸ ਨਵੇਂ ਪ੍ਰੋਗਰਾਮ ਦੇ ਤਹਿਤ ਪਹਿਲੇ ਦੋ ਸਾਲਾਂ ਦੇ ਵਿੱਚ ਵੱਧ ਤੋਂ ਵੱਧ ਚਾਰ ਲੱਖ ਛੱਬੀ ਹਜ਼ਾਰ ਵਿਦੇਸ਼ੀ ਵਰਕਰਾਂ ਨੂੰ ਜਾਪਾਨ ਵਿੱਚ ਆਉਣ ਦੀ ਆਗਿਆ ਦਿੱਤੀ ਜਾਵੇਗੀ। ਇਹ ਫੈਸਲਾ ਦੇਸ਼ ਵਿੱਚ ਪੈਦਾ ਹੋਈ ਕਮੀਆਂ ਦੇ ਜਿਹੜੇ ਕਰਕੇ ਭਾਰੀ ਕਮੀ ਨੂੰ ਦੇਖਦੇ ਹੋਏ ਲਿੱਤਾ ਗਿਆ ਹੈ। ਤੇ ਸਰਕਾਰੀ ਦੇ ਸੂਤਰਾਂ ਦੇ ਮੁਤਾਬਕ ਮਾਰਚ ਵੀਹ ਸੌ ਉਨੱਤੀ ਤੱਕ ਜਾਪਾਨ ਵਿੱਚ ਲਗਭਗ ਅੱਠ ਲੱਖ ਜਿਹੜੇ ਵਿਦੇਸ਼ੀ ਕਾਮਿਆਂ ਨੂੰ ਉਹ ਆਪਣੇ ਦੇਸ਼ ਦੇ ਵਿੱਚ ਉਹ ਸ਼ਾਮਿਲ ਕਰੇਗਾ। ਤੇ ਇਸ ਨਵੀਂ ਵਿਵਸਥਾ ਦੇ ਵਿੱਚ ਖੇਤੀਬਾੜੀ ਅਤੇ ਕੰਸਟਰਕਸ਼ਨ ਦੇ ਇਲਾਵਾ ਸਤਾਰਾਂ ਹੋਰ ਵੱਖ ਵੱਖ ਜਿਹੜੇ ਜਿਹੜੇ ਡਿਪਾਰਟਮੈਂਟ ਸ਼ਾਮਿਲ ਕੀਤੇ ਗਏ ਹਨ, ਜਿਨ੍ਹਾਂ ਦੇ ਥਰੂ ਜਿਹੜੇ ਆ ਪ੍ਰਵਾਸੀ ਜਾਪਾਨ ਦੇ ਵਿੱਚ ਐਂਟਰੀ ਕਰ ਸਕਦੇ ਹਨ। ਅਤੇ ਫਿਲਹਾਲ ਇਸ ਨਵੀਂ ਯੋਜਨਾ ਨੂੰ ਆਉਣ ਵਾਲੀ ਜਨਵਰੀ ਦੇ ਵਿੱਚ ਕੈਬਨਿਟ ਵੱਲੋਂ ਅੰਤਿਮ ਮਨਜ਼ੂਰੀ ਦਿੱਤੇ ਜਾਣ ਦੀ ਮਨਜ਼ੂਰੀ ਜਿਹੜੀ ਹੈਗੀ ਦਿੱਤੇ ਜਾਣ ਦੀ ਸੰਭਾਵਨਾ ਹੈ ਤੇ ਉਸ ਤੋਂ ਬਾਅਦ ਇਹ ਜਿਹੜਾ ਨਿਯਮ ਹੈਗਾ ਆ ਲਾਗੂ ਹੋ ਜਾਵੇਗਾ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕੈਨੇਡਾ ਤੋਂ। ਦੱਸਿਆ ਜਾ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਜਿਹੜਾ ਪਬਲਿਕ ਸਿਹਤ ਦਾ ਡਿਪਾਰਟਮੈਂਟ ਹੈਗਾ ਆ, ਉਹਦੀ ਜਿਹੜੀ ਬਹੁਤ ਚਿੰਤਾਜਨਕ ਤਸਵੀਰ ਸਾਹਮਣੇ ਆਈ ਹੈ। ਤੇ ਇੱਕ ਰਿਪੋਰਟ ਦੇ ਮੁਤਾਬਕ ਅਪ੍ਰੈਲ ਵੀਹ ਸੌ ਚੌਵੀ ਤੋਂ ਲੈ ਕੇ ਮਾਰਚ ਵੀਹ ਸੌ ਪੱਚੀ ਦੇ ਵਿਚਕਾਰ ਘੱਟੋ ਘੱਟ ਤੇਈ ਹਜ਼ਾਰ ਤੋਂ ਉੱਤੇ ਮਰੀਜ਼ਾਂ ਦੀ ਮੌਤ ਸਿਰਫ ਇਸ ਕਰਕੇ ਹੋਈ ਹੈ ਕਿਉਂਕਿ ਉਹ ਆਪਣੀ ਸਰਜਰੀ ਜਾਂ ਟੈਸਟ ਦੀ ਉਡੀਕ, ਯਾਨੀ ਵੇਟ ਵੇਟਿੰਗ ਲਿਸਟ ਦੇ ਵਿੱਚ ਹੀ ਉਹਨਾਂ ਦਾ ਨਾਮ ਸੀ, ਉਹ ਕਰਦੇ ਹੀ ਉਹਨਾਂ ਦੀ ਹੋ ਗਈ ਹੈ। ਅਤੇ ਇਹ ਅੰਕੜਾ ਪਿਛਲੇ ਸਾਲ ਦੇ ਮੁਕਾਬਲੇ ਤਿੰਨ ਫੀਸਦੀ ਜ਼ਿਆਦਾ ਹੈ। ਅਤੇ ਸਾਲ ਵੀਹ ਸੌ ਅਠਾਰਾਂ ਤੋਂ ਲੈ ਕੇ ਹੁਣ ਤੱਕ ਇਲਾਜ ਦੀ ਉਡੀਕ ਦੇ ਵਿੱਚ ਮਰਨ ਵਾਲਿਆਂ ਦੀ ਕੁੱਲ ਗਿਣਤੀ ਇੱਕ ਲੱਖ ਨੂੰ ਪਾਰ ਕਰ ਗਈ ਹੈ। ਅਤੇ ਓਂਟਾਰੀਓ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਸਭ ਤੋਂ ਜ਼ਿਆਦਾ ਮੌਤਾਂ ਉੱਥੇ ਦਰਜ ਕੀਤੀਆਂ ਗਈਆਂ ਹਨ। ਅਤੇ ਜਾਣਕਾਰੀ ਦੇ ਮੁਤਾਬਕ ਕੈਨੇਡਾ ਦੇ ਵਿੱਚ ਸਾਲ ਵੀਹ ਸੌ ਚੌਵੀ ਤੋਂ ਵੀਹ ਸੌ ਪੱਚੀ ਦੌਰਾਨ ਸਿਹਤ ਸੇਵਾਵਾਂ 'ਤੇ ਦੋ ਸੌ ਚੁਤਾਲੀ ਅਰਬ ਡਾਲਰ ਖਤਮ ਖਰਚ ਕੀਤੇ ਗਏ ਹਨ, ਪਰ ਇਸ ਦੇ ਬਾਵਜੂਦ ਵੀ ਕੈਨੇਡਾ ਦੇ ਵਿੱਚ ਦੂਜੇ ਦੇਸ਼ਾਂ ਦੇ ਮੁਕਾਬਲੇ ਡਾਕਟਰ, ਹਸਪਤਾਲਾਂ ਅਤੇ ਐਮ ਆਰ ਆਈ ਮਸ਼ੀਨਾਂ ਦੀ ਭਾਰੀ ਕਮੀ ਹੈ। ਅਤੇ ਰਿਪੋਰਟ ਦੇ ਮੁਤਾਬਕ ਰਿਪੋਰਟ ਮੁਤਾਬਕ ਦਿੱਤੇ ਜਾਣ ਵਾਲਾ ਫੰਡ ਸਹੂਲਤਾਂ ਵਿੱਚ ਤਬਦੀਲ ਨਹੀਂ ਹੋ ਰਿਹਾ ਹੈ। ਇਸ ਤੋਂ ਬਾਅਦ ਆਪਾਂ ਦੇਖ ਲੈਂਦੇ ਹਾਂ ਕਰੰਸੀ ਰੇਟ। ਸਭ ਤੋਂ ਪਹਿਲਾਂ ਅਮਰੀਕਾ ਡਾਲਰ ਚੱਲ ਰਿਹਾ ਹੈ ਉਣਾਨਵੇਂ ਰੁਪਏ ਉਣਾਹਠ ਪੈਸੇ 'ਤੇ, ਕੈਨੇਡਾ ਦਾ ਡਾਲਰ ਚੱਲ ਰਿਹਾ ਹੈ ਪੈਂਹਠ ਰੁਪਏ ਸੈਂਤੀ ਪੈਸੇ 'ਤੇ, ਆਸਟ੍ਰੇਲੀਆ ਦਾ ਡਾਲਰ ਚੱਲ ਰਿਹਾ ਹੈ ਉਣਾਹਠ ਰੁਪਏ ਛਿਆਨਵੇਂ ਪੈਸੇ 'ਤੇ, ਯੂਰੋ ਦਾ ਰੇਟ ਚੱਲ ਰਿਹਾ ਇੱਕ ਸੌ ਪੰਜ ਰੁਪਏ ਛਿਆਹਠ ਪੈਸੇ 'ਤੇ, ਨਿਊਜ਼ੀਲੈਂਡ ਦਾ ਡਾਲਰ ਚੱਲ ਰਿਹਾ ਬਵੰਜਾ ਰੁਪਏ ਇਕੱਤੀ ਪੈਸੇ 'ਤੇ, Arab Emirates ਦਾ ਦਰਾਮ ਚੱਲ ਰਿਹਾ ਹੈ ਬਾਈ ਰੁਪਏ ਚਾਲੀ ਪੈਸੇ 'ਤੇ ਅਤੇ ਪੌਂਡ ਦਾ ਰੇਟ ਚੱਲ ਰਿਹਾ ਇੱਕ ਸੌ ਇੱਕੀ ਰੁਪਏ 'ਤੇ।
ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਫਾਸਟ ਫੂਡ ਸ਼ੇ ਆਪਣੀ ਸਿਹਤ ਲਈ ਕਿੰਨਾ ਖਤਰਨਾਕ ਹੋ ਸਕਦਾ ਹੈ। ਇਹ ਨਿਊਜ਼ ਆ ਰਹੀ ਹੈ, ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਉੱਤਰ ਪ੍ਰਦੇਸ਼ ਦੇ ਅਮਰੋਹਾ ਦੇ ਵਿੱਚ ਇੱਕ ਖਬਰ ਸਾਹਮਣੇ ਹੈ, ਜਿੱਥੇ ਇੱਕ ਸੋਲਾਂ ਸਾਲ ਦੀ ਕੁੜੀ ਜਿਸ ਨੂੰ ਚਾਊਮਿਨ, ਪੀਜ਼ਾ ਅਤੇ ਬਰਗਰ ਖਾਣ ਦਾ ਬਹੁਤ ਸ਼ੌਂਕ ਸੀ ਅਤੇ ਇਸ ਦੀ ਵਜ੍ਹਾ ਦੇ ਨਾਲ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਫਾਸਟ ਫੂਡ ਖਾਣ ਦੇ ਨਾਲ ਉਸ ਦੇ ਆਂਤੜੀਆਂ ਦੇ ਵਿੱਚ ਛੇਕ ਹੋ ਗਏ ਹਨ ਅਤੇ ਮ੍ਰਿਤਕਾ ਦੀ ਪਛਾਣ ਅਹਾਨਾ ਦੇ ਵਜੋਂ ਕੀਤੀ ਜਾਂਦੀ ਹੈ, ਜੋ ਕਿ ਅਮਰੋਹਾ ਦੇ ਵਿੱਚ ਰਹਿਣ ਵਾਲੀ ਸੀ ਅਤੇ ਗਿਆਰ੍ਹਵੀਂ ਜਮਾਤ ਵਿੱਚ ਉਹ ਪੜ੍ਹਦੀ ਸੀ। ਪਰਿਵਾਰਕ ਮੈਂਬਰਾਂ ਮੁਤਾਬਕ ਉਹ ਫਾਸਟ ਫੂਡ ਉਸਨੂੰ ਬਹੁਤ ਚੰਗਾ ਲੱਗਦਾ ਸੀ ਅਤੇ ਬਹੁਤ ਬੁਰੀ ਆਦਤ ਸੀ ਉਹਨੂੰ ਖਾਣ ਦੀ, ਪਰ ਘਰਦਿਆਂ ਨੇ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਉਹ ਬਾਹਰ ਦਾ ਖਾਣਾ, ਮੈਗੀ, ਚਾ ਪੀਜ਼ਾ, ਚਾਊਮਿਨ, ਬਰਗਰ ਆਦਿ ਖਾਂਦੀ ਰਹਿੰਦੀ ਸੀ ਅਤੇ ਪਿ ਪਿਛਲੇ ਕੁਛ ਮਹੀਨਿਆਂ ਦੇ ਵਿੱਚ ਉਸਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ ਅਤੇ ਉਸਦੇ ਪੇਟ ਦੇ ਵਿੱਚ ਲਗਾਤਾਰ ਦਰਦ ਰਹਿਣ ਲੱਗਾ ਅਤੇ ਜਦੋਂ ਉਸਦੀ ਦਰਦ ਕਾਫੀ ਵੱਧ ਗਿਆ ਤਾਂ ਉਸਨੂੰ ਹਸਪਤਾਲ ਲਿਜਾਇਆ ਗਿਆ ਅਤੇ ਡਾਕਟਰਾਂ ਨੇ ਦੱਸਿਆ ਕਿ ਜ਼ਿਆਦਾ ਫਾਸਟ ਫੂਡ ਦਾ ਸੇਵਨ ਕਰਨ ਦੇ ਨਾਲ ਉਸ ਦੀਆਂ ਅੰਤੜੀਆਂ ਦੇ ਵਿੱਚ ਕਈ ਜਗ੍ਹਾ ਛੇਕ ਹੋ ਗਏ ਹਨ ਅਤੇ ਉਸ ਦਾ ਆਪਰੇਸ਼ਨ ਵੀ ਕੀਤਾ ਗਿਆ, ਪਰ ਘਰ ਪਰਤਣ ਤੋਂ ਬਾਅਦ ਉਸਦੀ ਹਾਲਤ ਫਿਰ ਬਹੁਤ ਖਰਾਬ ਹੋ ਗਈ ਅਤੇ ਫਿਰ ਉਹ ਲਗਾਤਾਰ ਕਮਜ਼ੋਰ ਹੋ ਰਹੀ ਸੀ ਅਤੇ ਉਸ ਤੋਂ ਬਾਅਦ ਉਸਨੂੰ ਏਮਸ ਹਸਪਤਾਲ ਲਿਜਾਇਆ ਗਿਆ ਅਤੇ ਜਿੱਥੇ ਇਲਾਜ ਦੇ ਦੌਰਾਨ ਰਾਤ ਨੂੰ ਅਚਾਨਕ ਹਾਰਟ ਫੇਲ ਹੋਣ ਦੇ ਕਰਕੇ ਉਸਦੀ ਮੌਤ ਹੋ ਗਈ। ਡਾਕਟਰਾਂ ਨੇ ਸਾਫ਼ ਤੌਰ 'ਤੇ ਫਾਸਟ ਫੂਡ ਨੂੰ ਹੀ ਅੰਤੜੀਆਂ ਖਰਾਬ ਹੋਣ ਦਾ ਮੁੱਖ ਕਾਰਨ ਦੱਸਿਆ ਹੈ ਅਤੇ ਜਿਸ ਦੇ ਨਾਲ ਇਸ ਹੋਣਹਾਰ ਵਿਦਿਆਰਥਣ ਦੀ ਬੇਵਕਤ ਜਿਹੜੀ ਮੌਤ ਹੋਣ ਦੇ ਨਾਲ ਪਰਿਵਾਰ ਨੂੰ ਬਹੁਤ ਜ਼ਿਆਦਾ ਦੁੱਖ ਹੈ ਅਤੇ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਕਿ ਮਿਸਰ ਦੇ ਵਿੱਚ ਇੱਕ ਸਮੁੰਦਰੀ ਕਿਨਾਰੇ 'ਤੇ ਇੱਕ ਮਾਡਲ ਜਿਹੜੀ ਫੋਟੋਸ਼ੂਟ ਕਰਵਾ ਰਹੀ ਸੀ ਅਤੇ ਉਸ ਨੂੰ ਇਹ ਜਿਹੜੀ ਚੀਨੀ ਮਾਡਲ ਨੂੰ ਇਹ ਫੋਟੋਸ਼ੂਟ ਕਰਾਉਣੀ ਬਹੁਤ ਮਹਿੰਗੀ ਪਈ, ਕਿਉਂਕਿ ਉਹ ਪੋਜ਼ ਦਿੰਦੇ ਸਮੇਂ ਇੱਕ ਵਿਸ਼ਾਲ ਸਮੁੰਦਰੀ ਲਹਿਰ ਉਸ ਨੂੰ ਆਪਣੇ ਨਾਲ ਬਹਾ ਕੇ ਲੈ ਗਈ ਅਤੇ ਇਹ ਜਿਹੜਾ ਖਤਰ ਖਤਰਨਾਕ ਹਾਦਸਾ ਮਰਸਾ ਮਟਹੂਰ ਸਥਿਤ ਮਸ਼ਹੂਰ ਸੈਰ ਸਪਾਟਾ ਜਿਹੜੀ ਜਗ੍ਹਾ ਹੈਗੀ ਆ ਮਿਸਰ ਦੇ ਵਿੱਚ, ਉੱਥੇ ਵਾਪਰਿਆ ਹੈ ਅਤੇ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਅਤੇ ਇਸ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਮਾਡਲ ਜਿਹੜੀ ਹੈਗੀ ਆ ਚ ਚਟਾਨਾਂ ਦੇ ਵਿਚਕਾਰ ਇੱਕ ਤੰਗ ਰਸਤੇ ਵਿੱਚ ਖੜ੍ਹ ਕੇ ਪੋਜ਼ ਦੇ ਰਹੀ ਹੈ ਅਤੇ ਅਚਾਨਕ ਪਿੱਛੋਂ ਇੱਕ ਤੇਜ਼ ਲਹਿਰ ਆਉਂਦੀ ਹੈ ਅਤੇ ਜਿਸ ਨਾਲ ਉਸਦਾ ਸੰਤੁਲਨ ਵਿਗੜ ਜਾਂਦਾ ਹੈ ਅਤੇ ਉਹ ਚਟਾਨਾਂ ਨਾਲ ਟਕਰਾਉਂਦੀ ਹੋਈ ਸਮੁੰਦਰ ਵਿੱਚ ਜਾ ਡਿੱਗੀ ਅਤੇ ਅਤੇ ਇਸ ਹਾਦਸੇ ਦੇ ਵਿੱਚ ਮਾਡਲ ਦੇ ਸਰੀਰ ਨੂੰ ਕਾਫੀ ਸੱਟਾਂ ਲੱਗੀਆਂ ਹਨ। ਖੁਸ਼ਕਿਸਮਤੀ ਇਹ ਹੈ ਕਿ ਇਸ ਹਾਦਸੇ ਦੇ ਵਿੱਚ ਮਾਡਲ ਦੀ ਜਾਨ ਬਚ ਗਈ ਅਤੇ ਮਾਡਲ ਨੇ ਦੱਸਿਆ ਕਿ ਉਸਨੇ ਨੇੜੇ ਲੱਗੀ ਇੱਕ ਸੁਰੱਖਿਆ ਰੱਸੀ ਨੂੰ ਫੜ ਲਿਆ ਸੀ, ਜਿਸ ਦੇ ਨਾਲ ਉਹ ਕਿਨਾਰੇ ਤੱਕ ਪਹੁੰਚਣ ਦੇ ਵਿੱਚ ਸਫਲ ਰਹੀ। ਦੱਸਿਆ ਜਾ ਰਿਹਾ ਹੈ ਕਿ ਇਹ ਰੱਸੀ ਹਾਲ ਹੀ ਦੇ ਵਿੱਚ ਉੱਥੇ ਲਗਾਈ ਗਈ ਸੀ ਅਤੇ ਜਿਸ ਨੇ ਉਸ ਦੀ ਜਾਨ ਬਚਾਉਣ ਦੇ ਵਿੱਚ ਭੂਮਿਕਾ ਨਿਭਾਈ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ। ਇਸ ਦੇ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ।